ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਵਿੰਦਰ ਸਿੰਘ, ਮੈਂ ਗਗਨ ਸੀਡ ਸਟੋਰ, TalwandiChoudhriyaanRoad, SultanpurLodhi ਤੋਂ ਜੀ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਹਰੇਕ ਸਾਲ ਹਰੇਕ ਸੀਜ਼ਨ ਦੇ ਵਿੱਚ ਨਵੀਆਂ ਤੋਂ ਨਵੀਆਂ ਵੈਰਾਈਟੀਆਂ ਦੇ ਨਾਲ ਤੁਹਾਨੂੰ ਇੰਟਰੋਡਿਊਸ ਕਰਾਉਂਦੇ ਆ ਰਹੇ ਹਾਂ। ਹੁਣ ਅ, ਹੁਣ ਜਿਹੜਾ ਚੱਲ ਰਿਹਾ ਜੀ ਝੋਨੇ ਦਾ ਸੀਜ਼ਨ ਚੱਲ ਰਿਹਾ ਹੈ, ਇਹਦੇ ਵਿੱਚ ਆਪਾਂ ਤੁਹਾਨੂੰ ਇੱਕ ਨਵੀਂ ਕੰਪਨੀ ਦੇ ਨਾਲ ਇੰਟਰੋਡਿਊਸ ਕਰਵਾ ਰਹੇ ਹਾਂ ਜੀ, MODERN Agri Seed ਜੀ। ਇਹ ਫਰਮ ਜਿਹੜੀ ਹੈ ਡੇਰਾ ਬਾਬਾ ਨਾਨਕ ਦੀ ਰਜਿਸਟਰਡ ਹੈ ਜੀ। ਬਹੁਤ ਵਧੀਆ ਵੀ ਇਹ ਪ੍ਰੋਵਾਈਡ ਕਰਵਾਉਂਦੇ ਨੇ ਆਪਾਂ ਨੂੰ। ਇਹਦੇ ਵਿੱਚ ਆਪਾਂ ਨੂੰ ਹਰੇਕ ਤਰ੍ਹਾਂ ਦੀ ਪੀਆਰ ਵੈਰਾਈਟੀ, ਜਿੱਦਾਂ ਇੱਕ ਸੌ ਇਕੱਤੀ, ਪੀਆਰ ਇੱਕ ਸੌ ਛੱਬੀ ਅਤੇ ਪੀਆਰ ਇੱਕ ਸੌ ਚੌਦਾਂ, ਤੇ ਬਾਸਮਤੀ ਦੇ ਵਿੱਚ ਆ ਜਾਂਦੀ ਗਿਆਰਾਂ ਅ, ਗਿਆਰਾਂ ਇੱਕੀ, ਸੋਲਾਂ ਬਾਨਵੇਂ ਅਤੇ ਪੰਦਰਾਂ ਸੌ ਨੌਂ। ਇਹ ਵੈਰਾਈਟੀਆਂ ਆਪਾਂ ਨੂੰ ਇਹਦੇ ਵਿੱਚ ਮਿਲ ਜਾਂਦੀਆਂ ਜੀ। ਤੇ ਬਾਕੀ ਬਹੁਤ ਵਧੀਆ ਫਰਮ ਹੈ ਜੀ। ਪਿਛਲੇ ਸਾਲ ਬਹੁਤ ਹੀ ਵਧੀਆ ਇਹਦੇ ਝਾੜ ਰਹੇ ਆ, ਬਹੁਤ ਬਿਮਾਰੀ ਘੱਟ ਲੱਗੀ ਹੈ ਜੀ ਇਹਨਾਂ ਨੂੰ। ਤੇ ਅ, ਬਾਕੀ ਜ਼ਿਮੀਂਦਾਰ ਵੀਰ ਆਪਣੇ ਨਾਲ ਮੌਜੂਦ ਨੇ, ਤੁਸੀਂ ਉਹਨਾਂ ਦੇ ਰਿਵਿਊ ਇਸ ਬਾਰੇ ਲੈ ਸਕਦੇ ਹੋ। ਤੇ ਬਾਕੀ ਵਧੇਰੇ ਜਾਣਕਾਰੀ ਲਈ ਤੁਸੀਂ ਸੰਪਰਕ ਕਰ ਸਕਦੇ ਹੋ ਜੀ ਸਾਡੇ ਮੋਬਾਈਲ ਨੰਬਰ ਤੇ ਚੁਰਾਨਵੇਂ ਛੇ ਇਕੱਤੀ ਅੱਸੀ ਚਾਰ ਚੁਰੰਜਾ। ਮੋਬਾਈਲ ਨੰਬਰ ਦੁਬਾਰਾ ਫੇਰ ਰਿਪੀਟ ਕਰ ਰਹੇ ਹਾਂ ਜੀ, ਚੁਰਾਨਵੇਂ ਛੇ ਇਕੱਤੀ ਅੱਸੀ ਚਾਰ ਚੁਰੰਜਾ। ਧੰਨਵਾਦ ਜੀ।
ਮੈਂ ਸਰਪੰਚ ਸਰਜੀਤ ਸਿੰਘ ਜੀਰੇ ਤੋਂ, ਜੋ ਕਿ ਅਸੀਂ ਗਗਨ ਸੀਡ ਸਟੋਰ SultanpurLodhi ਵਿਖੇ ਇਸ ਟਾਈਮ ਤੇ ਖੜੇ ਆ। ਅਸੀਂ ਪਿਛਲੇ ਸੱਤ ਸਾਲਾਂ ਤੋਂ ਇਹਨਾਂ ਨਾਲ ਜੁੜੇ ਆ। ਲਖਵਿੰਦਰ ਵੀਰ ਜੀ ਨੇ, ਜੋ ਕਿ ਬਹੁਤ ਵਧੀਆ ਡੀਲਿੰਗ ਕਰਦੇ ਆ। ਅਸੀਂ ਸੱਤ ਸਾਲ ਤੋਂ ਲਗਾਤਾਰ ਇਹਨਾਂ ਕੋਲ ਬੀਜ ਲੈ ਕੇ ਜਾ ਰਹੇ ਹਾਂ, ਜੋ ਕਿ ਇਹਨਾਂ ਦਾ ਬੀ- ਬੀਜ ਬਹੁਤ ਵਧੀਆ ਨੇ ਔਰ ਬਹੁਤ ਵਧੀਆ ਵਿਸ਼ਵਾਸ ਪਾਤਰ ਬੰਦੇ ਨੇ। ਜੋ ਵੀ ਗੱਲ ਕਰਦੇ ਨੇ ਬਿਲਕੁਲ ਸਹੀ ਕਰਦੇ ਨੇ ਔਰ ਇਹਨਾਂ ਦੇ ਬੀਜ ਦੀ ਬਹੁਤ ਵਧੀਆ ਗਰੰਟੀ ਹੁੰਦੀ ਹੈ। ਇਸ ਵਾਰ ਸਾਨੂੰ ਇਹਨਾਂ ਨੇ ਮਾਡਰਨ ਜੋ ਕੰਪਨੀ ਜੋ ਬੀਜ ਦਿੱਤਾ, ਜੋ ਡੇਰਾ ਬਾਬਾ ਨਾਨਕ ਵਿਖੇ ਤਿਆਰ ਹੁੰਦਾ ਹੈ, ਇੱਕ ਸਾਨੂੰ ਇਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਬਹੁਤ ਵਧੀਆ। ਅਸੀਂ ਇਹਨਾਂ ਦੇ ਵਿਸ਼ਵਾਸ ਤੇ ਪਿਛਲੇ ਸੱਤ ਸਾਲਾਂ ਤੋਂ ਵਾਰ-ਵਾਰ ਆ ਰਹੇ ਹਾਂ। ਇਸ ਕਰਕੇ ਅਸੀਂ ਮੈਂ ਹੋਰ ਵੀ ਜ਼ਿਮੀਂਦਾਰਾਂ ਨੂੰ ਬੇਨਤੀ ਕਰਦਾ ਹਾਂ, ਇਹਨਾਂ ਦੇ ਇੱਥੇ ਆਓ ਔਰ ਗਗਨ ਸੀਡ ਸਟੋਰ SultanpurLodhi ਵਿਖੇ ਆਣ ਕੇ ਆਪਦੇ ਵਧੀਆ ਤੋਂ ਵਧੀਆ ਬੀਜ ਲਵੋ ਔਰ ਤਾਂ ਕਿ ਤੁਹਾਨੂੰ ਕਿਸੇ ਵੀ ਕਿਸਮ ਦੀ ਕੋਈ ਪਰੇਸ਼ਾਨੀ ਨਾ ਆਵੇ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਵਿੰਦਰ ਸਿੰਘ। ਮੈਂ ਪਿਛਲੇ ਚਾਰ ਪੰਜ ਸਾਲਾਂ ਤੋਂ ਗਗਨ ਸੀਡ ਗਗਨ ਸੀਡ ਸਟੋਰ ਦੇ ਨਾਲ ਜੁੜਿਆ ਹੋਇਆ ਹਾਂ ਤੇ ਅੱਜ ਤੱਕ ਜਿੰਨੇ ਕੁ ਸੀਡ ਇਹ ਵੇਚਦੇ ਆ, ਬਹੁਤ ਵਧੀਆ ਕੁਆਲਿਟੀ ਦੇ ਵੇਚਦੇ ਆ ਤੇ ਜਿੰਨੇ ਫਾਰਮਰ ਆਉਂਦੇ ਆ ਸਾਰੇ ਸੈਟੀਸਫਾਈਡ ਆ। ਅਸੀਂ ਕੰਪਨੀ ਵਾਲੇ, ਮੈਂ ਵੈਸੇ ਕੰਪਨੀ ਬਿਲੋਂਗ ਕਰਦਾ ਜੇਸੀ ਐਗਰੀਕੇਅਰ ਤੋਂ, ਤੇ ਇਹਨਾਂ ਦੇ ਦੁਕਾਨ ਤੋਂ ਹਰ ਤਰ੍ਹਾਂ ਦੇ ਸੀਡ, ਕੋਈ ਵੈਜੀਟੇਬਲ, ਕੋਈ ਇਸ ਟਾਈਮ ਹੁਣ ਝੋਨੇ ਦਾ ਸੀਜ਼ਨ ਚੱਲਦਾ ਪਿਆ, ਬਾਸਮਤੀਆਂ, ਆਪਣੇ ਪੀਆਰ ਵੈਰਾਈਟੀਆਂ ਤੇ ਪੀਵੀ ਸਾਰੀਆਂ ਅਵੇਲੇਬਲ ਆ ਤੇ ਸਾਰੀਆਂ ਤੇ ਬਹੁਤ ਵਧੀਆ ਰਿਜ਼ਲਟ ਆਉਂਦੇ ਪਏ ਆ। ਫਾਰਮਰ ਜਿੰਨੇ ਕੁ ਦੁਕਾਨ ਤੇ ਆਉਂਦੇ, ਅਸੀਂ ਦੇਖਦੇ ਆ, ਉਹਨਾਂ ਦੇ ਰਿਵਿਊ ਲਈਦੇ ਆ ਤੇ ਸਾਰੇ ਬਹੁਤ ਖੁਸ਼ ਆ ਜੀ। ਤੇ ਬਾਕੀ ਮੈਂ ਬਾਕੀ ਸਾਰੇ ਫਾਰਮਰ ਨੂੰ ਵੀ ਕਹਿੰਦਾ ਵੀ ਤੁਸੀਂ ਗਗਨ ਸੀਡ ਸਟੋਰ ਤੇ ਆਓ ਤੇ ਆਪਣੇ ਖੇਤਾਂ ਦੇ ਵਿੱਚ ਬੀਜ ਇਹਨਾਂ ਦੇ ਬੀਜੋ ਤੇ ਆਪਣੀ ਪੈਦਾਵਾਰ ਨੂੰ ਵਧਾਓ। ਬਹੁਤ ਬਹੁਤ ਧੰਨਵਾਦ ਜੀ।
ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਅੱਜ ਅਸੀਂ SultanpurLodhi district Kapurthala Gagan seed store ਦੀ ਦੁਕਾਨ ਤੇ ਖੜੇ ਆ ਔਰ ਜਿੱਦਾਂ ਕਿ ਤੁਹਾਨੂੰ ਹਰ ਸਾਲ ਨਵੀਆਂ-ਨਵੀਆਂ ਵੈਰਾਈਟੀਆਂ ਤੋਂ ਅਸੀਂ ਜਾਗਰੂਕ ਕਰਦੇ ਆ, ਅੱਜ ਜਿਹੜੀ ਅਸੀਂ ਵੈਰਾਈਟੀ ਦੀ ਲਾਂਚਿੰਗ ਆ ਜਿਹੜੀ ਅੱਜ ਇੱਥੇ ਵੀ ਪਹੁੰਚਿਆ MODERN Agri MODERN Agri Dera Baba Nanak ਦੀ ਕੰਪਨੀ ਆ ਔਰ ਕਈ ਕਿਸਾਨ ਜਿਹੜੇ ਸ- ਪਿਛਲੇ ਕਈਆਂ ਸਾਲਾਂ ਤੋਂ ਭਾਜੀ ਦੇ ਨਾਲ ਜੁੜੇ ਹੋਏ ਆ। ਔਰ ਇਹ ਝੋਨੇ ਦਾ ਬੀਜ ਪੀ ਆਰ ਇੱਕ ਸੌ ਇਕੱਤੀ, ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਚੌਦਾਂ, ਉਹ ਹੋਰ ਵੀ ਜਿਹੜੀਆਂ ਵੈਰਾਈਟੀਆਂ ਯੂਨੀਵਰਸਿਟੀ ਯੂਨੀਵਰਸਿਟੀ ਐਗਰੀਕਲਚਰ ਨਾਲੋਂ ਜਿਹੜੀਆਂ ਮਾਨਤਾ ਪ੍ਰਾਪਤ ਵੈਰਾਈਟੀਆਂ ਵਾ, ਉਹ ਸਾਡੇ ਕੋਲ ਇੱਥੇ ਗਗਨ ਸੀਡ ਤੋਂ ਮਿਲਦੀਆਂ। ਔਰ ਇਹ ਜਿਹੜਾ ਬੀਜ ਵਾ ਮਾਡਰਨ ਐਗਰੀ ਦਾ, ਪਿਛਲੇ ਕਈ ਸਾਲਾਂ ਤੋਂ ਚੱਲ ਰਿਹਾ ਵਾ ਔਰ ਇਹਨੂੰ ਬਹੁਤ ਹੀ ਘੱਟ ਬਿਮਾਰੀ ਪੈਂਦੀ ਆ। ਹੋਰ ਜਿੰਨੀਆਂ ਵੀ ਸਾਰੀਆਂ ਵੈਰਾਈਟੀਆਂ ਵਾ ਜਿਹੜੀਆਂ ਮਾਨਤਾ ਪ੍ਰਾਪਤ ਆ, ਇਹਨਾਂ ਦਾ ਝਾੜ ਵੀ ਬਹੁਤ ਵਧੀਆ ਪਿਛਲੇ ਸਾਲਾਂ ਤੋਂ ਆ ਰਿਹਾ। ਔਰ ਕਿਸਾਨ ਵੀਰ ਤੁਸੀਂ ਦੇਖ ਸਕਦੇ ਹੋ ਜਿਹੜੇ ਅੱਜ ਇੱਥੇ ਲੈਣ ਆਏ ਹੋਏ ਨੇ। ਔਰ ਮੈਂ ਸਾਰੇ ਹੀ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਹਾਂ ਕਿ ਝੋਨੇ ਦਾ ਬੀਜ ਤੁਸੀਂ ਗਗਨ ਸੀਡ ਸਟੋਰ ਤੋਂ ਪ੍ਰਾ- ਪ੍ਰਾਪਤ ਕਰ ਸਕਦੇ ਆ ਮਾਡਰਨ ਐਗਰੀ ਸੀਡ ਦਾ। ਧੰਨਵਾਦ ਜੀ।